ਪਹੁੰਚ ਗਏ ਸੀਗੇ ਅਸੀਂ, ਪਰ ਲੇਟ ਹੋਣ ਕਰਕੇ ਨਾ ਸਿੱਧੀ ਪਹਿਲਾਂ ਐਂਟਰੀ ਇੱਧਰ ਹੀ ਮਾਰੀ ਵੀ ਕਿਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ, ਅਸੀਂ ਵੀ ਸਾਰੇ ਜਾਣੇ। ਤੇ
ਅੱਜ ਚੱਲੇ ਹਾਂ ਅਸੀਂ ਵਿਆਹ ਤੇ। ਵਿਆਹ ਹੈਗਾ ਸਾਡੇ ਜਿਹੜੇ ਨਾਲ ਗਵਾਂਢੀ ਰਹਿੰਦੇ ਆ ਉੱਪਰ ਅੰਕਲ, ਤੇ ਜੌਬ ਕਰਦੇ ਆ ਇੱਥੇ RCF ਦੇ ਵਿੱਚ, ਉਹਨਾਂ ਦੀ ਬੇਟੀ ਦਾ ਵਿਆਹ ਵਾ ਅੱਜ। ਬੇਟੀ ਦਾ ਵਿਆਹ ਵਾ?
ਬੇਟੀ ਦਾ।
ਕਾਰਡ ਤਾਂ ਪੜ੍ਹਿਆ ਨਹੀਂ। ਕਾਰਡ ਵਿੱਚ ਤਾਂ ਬਸ ਪੜ੍ਹਨਾ ਟਾਈਮ ਹੀ ਨਹੀਂ ਲੱਗਿਆ, ਉਹਦਾ ਕਾਹਲੀ ਸੀ ਜਿੱਦਣ ਆਇਆ। ਤੇ ਉਹਨਾਂ ਦੀ ਬੇਟੀ ਦਾ ਵਿਆਹ ਵਾ ਅੱਜ। ਸਾਰੇ ਬਾਕੀ ਪਹੁੰਚ ਗਏ ਹੋਣੇ, ਅਸੀਂ ਲੇਟ ਹੋ ਗਏ ਥੋੜਾ ਜਿਹਾ, ਥੋੜਾ ਜਿਹਾ ਲੇਟ ਹੋ ਗਏ। ਹੁਣ ਚੱਲੇ ਆ ਰਸਤੇ 'ਚ ਮਾ ਪੈਲਸ ਹੈਗਾ ਵਾ ਤਰਨਤਾਰਨ ਰੋਡ ਤੇ, ਘੰਟਾ ਲੱਗ ਜਾਂਦਾ ਨਾ ਆਪਣੇ RCF 'ਚ।
ਪੱਟੀ ਰੋਡ ਤਰਨਤਾਰਨ ਆ, ਪਤਾ ਨਹੀਂ ਤਰਨਤਾਰਨ ਰੋਡ ਪੱਟੀ ਤੇ ਆ ਪੈਲਸ, ਇਸ ਤਰ੍ਹਾਂ ਕੋਈ ਲੋਕੇਸ਼ਨ ਆ। ਜਾ ਕੇ ਅੱਗੇ ਗੋਇੰਦਵਾਲ ਸਾਹਿਬ ਪਹੁੰਚਾਂਗੇ ਪਹਿਲਾਂ ਅਸੀਂ, ਤੇ ਗੋਇੰਦਵਾਲ ਸਾਹਿਬ ਜਾ ਕੇ ਲੋਕੇਸ਼ਨ ਲਾਵਾਂਗੇ ਅਸੀਂ। ਲੋਕੇਸ਼ਨ ਲਾ ਕੇ ਥੋੜਾ ਜਿਹਾ ਈਜ਼ੀ ਹੋ ਜਾਂਦਾ ਪਹੁੰਚਣਾ, ਨਹੀਂ ਪਤਾ ਨਹੀਂ ਲੱਗਣਾ ਹੈਗਾ ਫਿਰ, ਜਾਂ ਕਿਸੇ ਨੂੰ ਪੁੱਛਣਾ ਪੈਣਾ, ਪੁੱਛ ਕੇ ਵੀ ਕਈ ਵਾਰ ਗੱਲ ਨਹੀਂ ਬਣਦੀ, ਜ਼ਿਆਦਾ ਟਾਈਮ ਵੇਸਟ ਹੋ ਜਾਂਦਾ, ਕਿਉਂਕਿ ਸਾਡੇ ਕੋਲ ਟਾਈਮ ਪਹਿਲਾਂ ਹੀ ਸ਼ਾਰਟ ਆ, ਅਸੀਂ ਲੇਟ ਹੋ ਗਏ। ਤੇ ਬਾਕੀ ਪਹੁੰਚ ਕੇ ਵਿਆਹ ਤੇ ਦਿਖਾਉਂਦੇ ਆ ਵਿਆਹ ਤੁਹਾਨੂੰ ਜਾ ਕੇ ਅੱਜ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਿਆਰ ਹੋ ਫਿਰ ਮੁੰਡਿਓ?
ਜੀ।
ਕੀ ਖਾਓਗੇ, ਪਕੌੜੇ?
ਜੋ ਕੁਝ ਵੀ ਹੋਇਆ ਸਾਰਾ ਹੀ ਖਾ ਲੈਣਾ।
ਸਾਰਾ ਹੀ ਖਾ ਜਾਣਾ। ਠੀਕ ਆ, ਠੀਕ ਆ। ਤੇ ਅੱਗੇ ਦਰਿਆ ਆ ਗਿਆ, ਬਿਆਸ ਦਰਿਆ ਕ੍ਰਾਸ ਕਰਾਂਗੇ ਹੁਣ ਅਸੀਂ।
ਅੱਛਾ, ਦਰਿਆ ਤੇ ਪਹੁੰਚ ਗਏ ਆਪਾਂ ਹਨਾ। ਲਓ ਜੀ, ਬਿਆਸ ਦਰਿਆ ਤੇ ਪਹੁੰਚ ਗਏ ਆ। ਇਧਰ ਬਿਆਸ ਦਰਿਆ। ਮੇਰਾ ਅੱਜ ਸਿਰ ਬਹੁਤ ਦੁਖਦਾ। ਜਦੋਂ ਮੈਂ ਉੱਠੀ ਆ ਨਾ, ਜਦੋਂ ਮੈਂ ਸਵੇਰੇ ਉੱਠੀ ਆ ਨਾ, ਮੇਰਾ ਉੱਠਣ ਸਾਰ ਹੀ ਸਿਰ ਦੁਖਣ ਲੱਗ ਗਿਆ। ਹੁਣ ਮੇਰਾ ਸਿਰ ਇੰਨਾ ਦੁਖਦਾ ਨਾ ਇਸ ਟਾਈਮ ਤੇ, ਮੈਨੂੰ ਜਾ ਕੇ ਪਹਿਲਾਂ ਉੱਥੇ ਗੋਲੀ ਲੈਣੀ ਆ।
ਸਿਰ ਐਂ ਦੁਖਦਾ ਵੀ ਹੁਣ ਅੱਜ ਜਾਣਾ ਵਿਆਹ ਤੇ, ਉੱਥੇ ਜਾ ਕੇ ਖਾਣਾ ਪੀਣਾ ਘਰੋਂ ਜ਼ਿਆਦਾ ਨਹੀਂ, ਸਿਰਫ ਪੰਜੀਰੀ ਖਾ ਕੇ ਆਏ ਹੋਏ ਆ ਅਸੀਂ।
ਨਹੀਂ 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 ਨਹੀਂ, ਕੱਲ ਨਹੀਂ, ਕੱਲ ਕੀ ਹੋਇਆ ਨਾ, ਉਹ ਸੀਗਾ ਉਹ ਰਸਾਲੇ ਵੰਡ ਕੇ ਨਹੀਂ ਆਏ ਆਪਾਂ, ਰਸਾਲੇ ਵੰਡ ਕੇ ਆਏ ਸੀ ਸ਼ਾਮ ਨੂੰ ਮੈਗਜ਼ੀਨ, ਤੇ ਉਹ ਮੈਗਜ਼ੀਨ ਵੰਡਣ ਲੈ ਕੇ ਸ਼ਾਮ ਨੂੰ 7, 7:15 ਵਜੇ ਘਰੇ ਆਏ ਆ।
ਕੀ ਆ? ਹਾਂ ਮੈਗਜ਼ੀਨ, ਹਾਂ ਮੈਗਜ਼ੀਨ ਸ਼ਾਮ ਨੂੰ। ਹਾਂ,
ਉਹ ਜਦੋਂ ਗਏ ਆ ਧੁੱਪ ਸੀਗੀ, ਜੈਕਟ ਪਾ ਲਈ, ਉੱਪਰ ਲੈ ਲਿਆ ਸਟਾਲ ਜਿਹਾ, ਉਹ ਠੰਡ ਲੱਗ ਗਈ ਸਿਰ ਨੂੰ, ਸਿਰ ਦੁਖਣ ਲੱਗਿਆ ਪਿਆ।
ਉਹ ਅਸਲ 'ਚ ਨਾ ਜਿਹੜੇ ਸਾਡੇ ਨਾਲ ਰਹਿੰਦੇ ਨੇ ਬਲਵੀਰ ਸਿੰਘ ਜੀ ਬਾਈ, ਤੇ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਆ। ਉਹ ਮੈਗਜ਼ੀਨ ਆਉਂਦੇ ਨੇ ਸਿੱਖ ਫੁਲਵਾੜੀ, ਸਿੱਖ ਮਿਸ਼ਨਰੀ ਕਾਲਜ ਦੇ, ਤੇ ਉਹ ਡਿਸਟ੍ਰੀਬਿਊਟ ਕਰਨੇ ਹੁੰਦੇ ਨੇ RCF ਦੇ ਵਿੱਚ। ਮਤਲਬ ਜ਼ਿਆਦਾ ਨਹੀਂ ਜਗ੍ਹਾ ਤੇ ਜਾਣਾ ਹੁੰਦਾ, ਕਿਉਂਕਿ ਅਲੱਗ-ਅਲੱਗ ਡਿਊਟੀ ਅਲੱਗ-ਅਲੱਗ ਬੰਦਿਆਂ ਦੀ ਹੁੰਦੀ ਆ। ਇਹਨਾਂ ਕੋਲ 5-7 ਮੈਗਜ਼ੀਨ ਸੀਗੇ। ਤੇ
ਤੁਸੀਂ ਬੜੇ ਆਰਾਮ ਨਾਲ ਬੋਲਦੇ, ਮੇਰੇ ਨੇੜੇ ਚ ਬਾਂਹ ਦੁਖਣ ਲੱਗ ਜਾਂਦੀ ਆ।
ਤੇਰੀ ਬਾਂਹ ਪਤਾ ਲੱਗਦਾ ਤੂੰ ਫੋਨ ਹੀ ਨਹੀਂ ਸਹੀ ਫੜਦੀ ਹੈਗੀ, ਰੱਖ ਦੇ।
ਬੋਲੋ।
ਤੇ ਮੈਗਜ਼ੀਨ ਫਿਰ ਉਹ ਰੱਖ ਗਏ ਸੀ, ਬਾਹਰ ਆ ਗਏ ਸੀ ਕਿਉਂਕਿ ਉਹ ਪਿੰਡ ਚਲੇ ਗਏ ਸੀਗੇ 12 ਐਤਵਾਰ ਨੂੰ, ਤੇ ਸਾਡੀ ਡਿਊਟੀ ਲਾ ਗਏ। ਕਹਿੰਦੇ ਫੋਨ ਕਰਕੇ ਕਹਿੰਦੇ ਵੀ ਮੈਗਜ਼ੀਨ ਮੈਂ ਮੋਟਰਸਾਈਕਲ ਤੇ ਰੱਖਤੇ ਵੀ ਤੁਸੀਂ ਜਾ ਕੇ ਵੰਡ ਦਿਓ ਮੈਗਜ਼ੀਨ। ਉਹ ਵੰਡਣ ਗਏ ਤਾਂ ਫਿਰ ਰਾਤ ਉਹ ਜਦੋਂ ਅਸੀਂ ਗਏ ਸੀ ਉਦੋਂ 4, 4:30, ਨਹੀਂ 5 ਵਜੇ ਤੋਂ ਬਾਅਦ ਡਿਊਟੀ ਤੋਂ ਆ ਗਿਆ ਸੀ ਮੈਂ ਨਾ, 5:15 ਵਜੇ ਗਏ ਅਸੀਂ ਤੇ ਮੁੜ ਕੇ ਇੱਕਦਮ ਹੀ ਠੰਡ ਹੋ ਗਈ।
5 ਵਜੇ।
ਫਿਰ ਉਹਦੇ ਕਰਕੇ ਠੰਡ ਲੱਗ ਗਈ, ਸਿਰ ਠਰ ਗਿਆ ਮੈਨੂੰ ਲੱਗਦਾ ਤਾਂ ਦੁਖਦਾ।
2 ਘੰਟੇ ਲੱਗ ਗਏ ਆਪਾਂ ਨੂੰ, 2 ਸਵਾ 2 ਘੰਟੇ, ਕਿਉਂਕਿ ਕੁਆਟਰ ਇੱਕ ਤਾਂ ਇਹ ਖੁੰਝੇ ਸੀ, ਇੱਕ ਹੋਰ ਅਗਲੇ ਖੁੰਝੇ ਕੁਆਟਰ ਸੀਗਾ। ਤੁਰ ਕੇ ਅਸੀਂ ਪੈਦਲ ਤਾਂ ਚਲੇ ਗਏ ਵੀ ਚੱਲ ਸੈਰ ਹੋ ਜੂ ਸਾਡੀ। ਸਿਰ 'ਚ ਹਵਾ ਲੱਗ ਗਈ, ਸਿਰ ਦੁਖਣ ਲੱਗ ਗਿਆ। ਖਾਲੀ ਪੇਟ ਕਰਕੇ ਨਹੀਂ ਚਾਹ ਪੀ ਕੇ ਆਈ ਹਾਂ, ਪੰਜੀਰੀ ਖਾ ਕੇ ਆਈ ਹਾਂ ਮੈਂ ਰੱਜ ਕੇ। ਪਕੌੜੇ ਸਾਨੂੰ ਰਸਤੇ 'ਚ ਮਿਲ ਗਏ ਸੀ ਤੇ ਲੰਗਰ ਲੱਗਿਆ ਹੋਇਆ ਸੀ।
ਵਧੀਆ ਦੋ ਦੋ ਪਕੌੜੇ ਆ ਗਏ ਢਿੱਡ 'ਚ, ਚਲੋ ਧਰਵਾਸ ਜਿਹਾ ਮਿਲ ਗਿਆ ਢਿੱਡ ਨੂੰ। ਪਹੁੰਚ ਗਏ ਸੀਗੇ ਅਸੀਂ, ਪਰ ਲੇਟ ਹੋਣ ਕਰਕੇ ਨਾ ਸਿੱਧੀ ਪਹਿਲਾਂ ਐਂਟਰੀ ਇੱਧਰ ਹੀ ਮਾਰੀ ਵੀ ਕਿਤੇ ਚਾਹ ਦਾ ਕੰਮ ਨਾ ਕਿਤੇ ਖਤਮ ਹੋ ਜੇ ਪਹਿਲਾਂ, ਜਿਵੇਂ ਲੇਟ ਹੋ ਗਏ ਸੀ। ਪਕੌੜੇ ਲੱਗੇ ਖਾਣ, ਬਲਜਿੰਦਰ ਨੇ ਵੀ ਪਾ ਲਏ, ਬੱਚੇ ਵੀ ਪਾਈ ਬੈਠੇ ਆ। ਫਿਰ ਬਾਹਰ ਜਾਂਦੇ ਆਂਗੇ ਉਸ ਤੋਂ ਬਾਅਦ। ਹੁਣ ਮਨਚੂਰੀਅਨ ਖਾਣਾ ਹਨਾ, ਕਹਿੰਦਾ ਮਨਚੂਰੀਅਨ ਸਵਾਦ ਲੱਗਦਾ ਦੇਖ ਕੇ ਨਾ, ਵਧੀਆ ਬਣਿਆ ਲੱਗਦਾ। ਖਾ ਲਾ, ਚੰਗੀ ਗੱਲ ਜਾਂਦਾ, ਵਧੀਆ ਟੇਸਟੀ ਬਹੁਤ ਬਣਿਆ ਸਾਰਾ ਸਮਾਨ ਹਨਾ। ਆਹ ਵੀ ਥੋੜਾ ਸੰਗਦਾ ਰਹਿੰਦਾ ਹੈ, ਸੰਗਦਾ ਤਾਂ ਨਹੀਂ ਗਾ। ਉਹ ਬੱਲੇ, ਹੁਣ ਲੋੜ ਪੈ ਗਈ ਨਾ ਚਮਚਿਆਂ ਦੀ,
ਮੈਨੂੰ ਵੀ ਲਿਆ ਦੀ ਵੀਰੇ ਚਮਚਾ।
ਚਮਚਿਆਂ ਦੀ ਲੋੜ ਪੈ ਗਈ ਨਾ ਹੁਣ। ਉੱਥੇ ਪਹਿਲਾਂ ਚਮਚੇ ਹੈ ਨਹੀਂ ਸੀਗੇ ਪਏ, ਜਦੋਂ ਪਲੇਟਾਂ ਚੱਕੀਆਂ ਉਦੋਂ ਬਲਜਿੰਦਰ ਕਹਿੰਦੇ ਚਮਚਿਆਂ ਦੀ ਜੇ ਲੋੜ ਪਊ ਦੇਖਾਂਗੇ। ਹੁਣ ਆਹ ਮਨਚੂਰੀਅਨ ਪਾ ਲਈ, ਹੁਣ ਚਮਚੇ ਲੱਭਦੀ ਫਿਰਦੀ ਹੈਗੀ।
ਚਮਚੇ ਆ ਗਏ।
ਆ ਗਿਆ ਉੱਥੇ, ਅੱਧਾ ਪੀਸ ਹੀ ਖਾਣਾ ਮੈਂ ਤਾਂ, ਸਵਾਦ ਆ। ਕੌਫੀ ਪੀਣੀ ਆ? ਕੌਫੀ ਲੈਣ ਚੱਲਾਂਗੇ।
ਉਹ ਵੀ ਲਿਆ।
ਕੀ ਜੀ ਬਰਾਤ ਆ ਗਈ, ਕਿਉਂਕਿ ਅੱਜ ਕੱਲ੍ਹ ਆਨੰਦ ਕਾਰਜ ਕਰਕੇ ਉਹਨਾਂ ਨੇ ਬਰਾਤ ਆਉਣੀ ਸੀ। 2 ਵੱਜ ਗਏ। ਹਾਂਜੀ, ਰੀਬਨ ਕਟਾਈ ਹੋ ਰਹੀ ਆ ਤੇ ਅਸੀਂ ਇੱਧਰਲੇ ਪਾਸੇ ਅੰਦਰ ਫਸ ਗਏ ਹੁਣ। ਜਾਂ ਰੀਬਨ ਕੱਟ ਆਊ ਬਰਾਤ ਅੰਦਰ ਆਊ ਤਾਂ ਹੀ ਅਸੀਂ ਬਾਹਰ ਨਿਕਲ ਸਕਾਂਗੇ। ਇੱਥੇ ਵੇਟ ਕਰ ਰਹੇ ਹਾਂ ਅਸੀਂ। ਅੰਦਰ ਆ ਖੜੀ ਹੈਗੀ ਆ, ਗੁਰਮੇਹਰ ਬੈਠਾ ਆ ਵੀ ਖੜਾ ਡੀਜੇ ਤੇ ਇੱਧਰ ਮੁੰਡਾ ਕੁੜੀ ਬੈਠਣਗੇ ਪਿੱਛੇ ਸਾਡੇ ਬਿਲਕੁਲ ਬੈਕ ਸਾਈਡ ਤੇ ਇੱਧਰ। ਤੇ ਡੋਸਾ ਆ ਗਿਆ ਸਾਡਾ। ਡੋਸਾ ਅਸੀਂ ਤਕਰੀਬਨ ਖਾਂਦੇ ਖਾਂਦੇ ਹੋਇਆ ਤੇ ਹਨਾ, ਲਾਈਟ ਹੁੰਦਾ ਇਹ, ਹੈਵੀ ਨਹੀਂ ਹੁੰਦਾ ਇੰਨਾ। ਜ਼ਿਆਦਾਤਰ ਜਿਹੜਾ ਚਾਈਨੀਜ਼ ਫੂਡ ਆ ਨਾ ਉਹੀ ਤੰਗ ਕਰਦਾ, ਇੰਡੀਅਨ ਫੂਡ ਤਾਂ ਕੋਈ ਵੀ ਹੋਵੇ, ਚਾਹੇ ਵੀ ਨਾਰਥ ਇੰਡੀਅਨ ਹੋਵੇ, ਸਾਊਥ ਇੰਡੀਅਨ, ਵੈਸਟ ਦਾ ਹੋਵੇ, ਚਾਹੇ ਵੀ ਤੇ ਜਿੱਦਾਂ ਮਰਜ਼ੀ ਹੋਵੇ, ਈਸਟ ਹੋਵੇ ਚਾਹੇ, ਸਾਰਾ ਹੀ ਵਧੀਆ ਹੁੰਦਾ ਜਿਹੜਾ ਇੰਡੀਅਨ ਫੂਡ ਆ। ਇਹ ਜ਼ਰੂਰ ਟਰਾਈ ਕਰਨਾ ਚਾਹੀਦਾ।
ਨਾ ਲੈ ਕੇ ਦੇਵੀਂ ਅੱਖ ਨੂੰ, ਇੱਕ ਡਿਜ਼ਾਈਨਰ ਮੇਰੇ ਸੂਟਾਂ।
ਗੱਲ ਕਰੀਏ, ਸਾਡਾ ਪਿਆਰਾ ਵੀਰ ਹਰਪ੍ਰੀਤ ਸਿੰਘ,
ਗੁਰਮੇਹਰ ਕਹਿੰਦਾ ਪਨੀਰ ਖਾ ਲਈਏ।
ਗੁਰਮੇਹਰ ਕਹਿੰਦਾ ਪ੍ਰੋਟੀਨ ਪੂਰਾ ਕਰ ਲਈ।
ਭੁਪਿੰਦਰ ਸਿੰਘ ਕੈਨੇਡਾ, ਹਰਦੀਪ ਭਾਜੀ, ਰਣਜੀਤ ਭਾਜੀ, ਨਿਰਮਲ ਭਾਜੀ
ਸਹੀ ਗੱਲ ਆ, ਪਨੀਰ ਖਾ ਕੇ।
ਗੁਰਮੇਹਰ ਪ੍ਰੋਟੀਨ ਪੂਰਾ ਕਰ ਰਿਹਾ।
ਔਰ ਗੁਰਮੀਤ ਭਾਜੀ ਔਰ ਸਰਦਾਰ ਪ੍ਰਗਟ ਸਿੰਘ ਜੀ ਸਰਪੰਚ
ਹਾਂ,
ਇੱਕ ਹੋਰ ਦੇ ਲੈਣਾ?
ਸਾਹਿਬ। ਸੋ ਜਿਨ੍ਹਾਂ
ਨਹੀਂ,
ਮੈਂ
ਵੀਰਾਂ ਨੇ ਸਾਡੇ ਕੋਲੇ ਨਾ
ਆਹੀ ਖਾ ਲਿਓ,
ਨਹੀਂ ਖਾਣੀ, ਮੈਂ ਨਹੀਂ ਖਾਣਾ।
ਪਹੁੰਚੇ ਆ, ਸੋ
ਤੂੰ ਖਾਣਾ
ਇਹੀ ਖਾ ਲਿਓ।
ਉਹਨਾਂ ਦਾ Welcome ਆ।
ਮਹਾਵੀਰ?
ਔਰ ਜਿਨ੍ਹਾਂ ਵੀਰਾਂ ਨੇ ਸਾਡੇ ਕੋਲੇ ਨਾਲ
ਮੈਂ ਇੱਕ ਹੀ ਖਾਣਾ।
ਫਿਰ ਇਹ ਜੀ ਬਸ
ਨਹੀਂ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਤੁਸੀਂ ਸਾਡੇ ਕੋਲੇ ਆਓ,
ਪਾ ਦੋ ਇੱਕ ਹੋਰ।
ਇੱਕ ਖਾ ਕੇ ਬਸ ਇਹ ਸਿਰਫ ਚੈੱਕ ਕਰਦਾ ਹੁੰਦਾ, ਹਰੇਕ ਚੀਜ਼ ਵੀ ਸਵਾਦ ਆ, ਇਹ ਆਈਟਮ ਚੈੱਕ ਹੀ ਕਰਦਾ ਹੁੰਦਾ ਇਹ।
ਖੁਸ਼ੀਆਂ ਮਨਾਓ ਔਰ ਖੁਸ਼ੀਆਂ ਭਰੀ ਘੜੀ ਨੂੰ ਇੱਕ ਯਾਦਗਾਰ ਬਣਾਓ। ਸੋ ਮੈਂ ਬੋਲਾਂ ਕਿ ਕੁਛ ਨਾ ਬੋਲਾਂ, ਮੈਂ ਬੋਲਾਂ ਕਿ ਕੁਛ ਨਾ ਬੋਲਾਂ, ਇੱਥੇ ਹਰ
ਅੱਜ ਤਾਂ ਇਹਨੇ ਪਕੌੜੇ ਪਕੌੜੇ ਖਾ ਲਏ।
ਮੈਂ ਰੋਟੀ ਖਾਣ ਲੱਗ ਗਏ, ਟਾਈਮ ਹੋ ਗਿਆ 3:30।
ਨਿੰਬੂ ਨਿਚੋੜਦੇ ਆ।
ਨਿੰਬੂ ਨਿਚੋੜ ਲਓ। ਉਹ ਪਿੱਛੇ ਫੋਟੋ ਬਣਾਉਣ ਲੱਗ ਗਏ ਜਿਹੜੇ ਆਏ ਹੋਏ ਰਿਸ਼ਤੇਦਾਰ ਗਏ, ਫੋਟੋਗ੍ਰਾਫਰ ਨੂੰ ਕਹਿ ਕੇ ਆਪਦੇ ਆਪਦੀ ਪੋਜ ਬਣਾ ਰਹੇ ਨੇਗੇ। ਆ ਮੇਰੀ ਪਲੇਟ ਪਈ ਆ, ਥੋੜਾ ਹੀ ਖਾਊਂਗਾ ਕਿਉਂਕਿ ਪਹਿਲਾਂ ਬਹੁਤ ਖਾਧਾ ਜਾਂਦਾ ਨਾ, ਫਿਰ ਜ਼ਿਆਦਾ ਭੁੱਖ ਨਹੀਂ ਰਹਿੰਦੀ ਹੈਗੀ, ਔਖੇ ਹੁੰਦੇ ਆ ਫਿਰ ਰਾਤ ਨੂੰ ਨਹੀਂ ਖਾ ਕੇ।
ਵਿੱਚ ਵਾਲਾ ਮੂੰਹ ਦੇ
ਇਹਦੇ ਮੂੰਹ 'ਚ ਪਾ ਲਓ।
ਖਾ ਲਓ, ਖਾ ਲਓ, ਜਲੇਬੀਆਂ ਖਾ ਲਓ, ਗੱਲਾਂ ਬਾਅਦ ਚ ਕਰ ਲਿਓ, ਪਹਿਲਾਂ ਜਲੇਬੀਆਂ ਖਾ ਲਓ।
ਨਹੀਂ
ਮਹਾਵੀਰ ਨੇ ਤਾਂ ਕਮਾਲ ਕਰੀ ਪਈ ਅੱਜ, ਬਹੁਤ ਕੁ ਰੱਖੀ ਬੈਠਾ ਮਹਾਵੀਰ ਅੱਜ। ਉਹ ਕੀ ਗੱਲ ਹੈ? ਹੈਂ, ਅੱਜ ਤਾਂ ਮਾਂ ਪੁੱਤਾਂ ਨੇ ਕਮਾਲ ਹੀ ਗਿਆ, ਭਰ ਰੱਖਿਆ ਟੇਬਲ।
ਗੁਰਮੇਹਰ ਨੇ ਵੀ ਗੱਲ ਇੱਧਰ ਨੂੰ ਕਰਤੀ।
ਮੈਂ ਤੁਹਾਡੀ ਆ।
ਗੁਰਮੇਹਰ ਤਾਂ ਖਾ ਜੂਗਾ ਸਾਰਾ ਕੁਝ। ਗੁਰਮੇਹਰ ਜਲੇਬੀਆਂ ਖਾ ਜਾਏਗਾ?
ਕੱਲੀਆਂ ਜਲੇਬੀਆਂ ਤੇ ਆ।
ਆ ਕੇ ਰੇਲਾ ਨਹੀਂ ਖਾਇਆ ਹੋਣਾ। ਉਹ ਆਪ ਹੀ ਲੈ ਆਇਆ ਭਾਈ ਵੇਟਰ ਹਨਾ।
ਇਹ ਨੂਰਪੁਰ ਬਹੁਤ ਖਾ ਲਿਆ।
ਨਹੀਂ, ਅਸੀਂ ਤਾਂ ਥੋੜਾ ਹੀ ਲੈ ਕੇ ਆਉਣਾ, ਵੇਟਰ ਆਪ ਹੀ ਲੈ ਆਇਆ।
ਇਹ ਕਿਹੜੂ ਮੈਂ ਦੱਸਦਾ।
ਇਹ ਆਪਣੇ ਕੋਲ ਵੀ ਹੁੰਦਾ ਸੀ,
ਉਹੀ ਵਾਲਾ।
ਕਮਲ ਉਹਨਾਂ ਕੋਲ ਵੀ ਹੁੰਦਾ ਸੀ,
ਅੱਛਾ,
ਛੋਟਾ ਸੀ ਉਦੋਂ।
ਆ ਖੋਲ ਕੇ ਦੇ,
ਇਹ ਉਹ ਤਾਂ ਸਾਗ 'ਚ ਮਿੱਟੀ ਪਾਉਂਦਾ ਹੁੰਦਾ ਸੀਗਾ।
ਆ ਖੋਲ ਕੇ ਦੇ ਮੰਮਾ ਨੂੰ।
ਇਹਨੂੰ ਝੂਠੀ ਜਾਂਦੀ ਉਹ ਗੱਲ ਕੀ
ਜਿਹੜੀ ਅੱਜ ਕੱਲ੍ਹ ਉਹ ਵੀਡੀਓ ਜੀ ਨਹੀਂ ਚੱਲ ਰਹੀ ਹੈਗੀ, ਹਰੇਕ ਉਹ ਆਪਦੇ ਘਰ ਵਾਲੇ ਤੋਂ ਘਲਾਉਂਦੀ, ਜਿਹਦੇ ਚ ਪੈਸੇ ਹੁੰਦੇ ਨੇ ਮਿੰਟ ਚ ਖੋਲ ਦਿੰਦੇ ਆ ਰੋਲਾ ਮਾਰ ਕੇ। ਉਹੀ ਕੰਮ ਆ, ਇਹ ਨਹੀਂ ਖੋਲਣੇ ਇਹਨਾਂ ਤੋਂ।
ਅਸੀਂ ਤਾਂ ਪੈਸੇ ਵਾਲੀ ਵੀ ਨਹੀਂ ਖੋਲਦੇ, ਦੂਜੀ ਵੀ ਨਹੀਂ ਖੋਲਦੇ, ਅਸੀਂ ਨੀ ਪੈਸੇ ਪੁੱਸੇ ਮੰਗਦੇ।
ਅੱਛਾ ਠੀਕ ਹੈ, ਠੀਕ ਹੈ। ਲਫਾਫੇ ਲੂਫੇ ਤਾਂ ਖੋਲੇ ਜਾਂਦੇ ਪੈਸੇ ਵਾਲੇ।
ਜੇ ਪੈਸੇ ਅੱਜ ਮੰਗਣ, ਅੱਜ ਜੇ ਅੱਜ 100 ਰੁਪਏ ਮੰਗਾਂਗੇ ਇਹਨਾਂ ਤੋਂ, ਉਹ ਸਾਲ ਤੱਕ ਮਿਲਣਾ 100 ਰੁਪਏ, ਇਹਨਾਂ ਬੋਲਣਾ ਪੈਂਦਾ
ਨਹੀਂ, ਪਰ ਰੋਜ਼ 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 ਰੋਜ਼
ਤੇ ਕਹਦਾ ਵੀ ਸਾਲ ਬਾਅਦ ਨਹੀਂ ਮਿਲਣਾ, ਮਿਲੂ ਹੋਣੀ ਸਾਲ ਤੱਕ ਬੋਲਣਗੇ ਪਾਪਾ ਵੀ ਮੈਂ ਦਿੱਤਾ।
ਜੀ। ਹਾਂ, 100 ਰੁਪਏ ਦਿੱਤਾ ਮੈਂ 100 ਨਹੀਂ ਨਹੀਂ, ਅੱਜ ਮੈਨੂੰ ਤਾਂ 100 ਰੁਪਏ ਲੈ ਲਿਆ, ਇਹਨਾਂ ਨੂੰ ਹਜ਼ਾਰ ਵਾਰ ਬੋਲ ਬੋਲ ਕੇ ਮਿੰਨਤਾਂ ਕਰਕੇ ਇਹਨਾਂ ਨੇ 100 ਦੇ ਦਿੱਤਾ। ਫਿਰ ਜਦ ਦੂਜੇ ਨੂੰ ਮੰਗਣਾ, ਉਹ 100 ਕਿੱਥੇ ਗਿਆ, ਉਹ 100 ਸਾਰਾ ਸਾਲ ਪੁੱਛਣਾ।
ਸਾਰੀ ਉਮਰ ਚੱਲਣਾ ਚਾਹੀਦਾ ਹੁਣ ਤੋਂ ਹੈ।
ਇਹਨਾਂ ਕਹਿੰਦਾ ਮੰਗਦੇ ਹੀ ਨੇ, ਹਟ ਗਏ।
ਕੀ ਗੱਲ ਹੈ ਆਰਾਮ ਵਾਸਤੇ?
ਉਹੀ ਬਹਿ ਗਈ। ਆਏ ਹੋਰ
ਚਲੋ ਵਧੀਆ। ਲਓ ਜੀ ਚੱਲੇ ਹੁਣ ਅਸੀਂ।
ਕੀ ਹੈ?
ਸ਼ਗਨ ਫੜਾਤਾ ਸੀਗਾ ਤੇ ਰੋਟੀ ਪਾਣੀ ਖਾ ਲਿਆ, ਚਾਹ ਪੀ ਲਈ ਸੀ, ਪਕੌੜੇ ਵੀ ਖਾ ਲਏ।
ਮੈਨੂੰ ਉਹਦਾ ਵੀ ਪਤਾ
ਚਲੋ ਫਿਰ ਬਹਿ ਕੇ ਚੱਲੀਏ।
ਚਲੋ
ਚਲੋ ਹੁਣ ਅਸੀਂ ਮੱਥਾ ਟੇਕ ਕੇ ਜਾਵਾਂਗੇ ਗੋਇੰਦਵਾਲ ਸਾਹਿਬ, ਠੀਕ ਆ?
ਤਰਨ ਤਾਰਨ ਦਾ ਟਾਈਮ ਨਹੀਂ ਰਹਿਣਾ ਹੈ।
ਹਾਂ, ਜ਼ਿਆਦਾ ਟਾਈਮ ਲੱਗ ਜੂ ਫਿਰ ਆਪਾਂ ਨੂੰ। ਦੇਖ ਲਓ, ਬਾਕੀ ਪਤਾ ਨਹੀਂ ਹੁਣ ਸ਼ਹਿਰ ਸ਼ਹਿਰ ਟੱਪ ਕੇ ਜਾਣਾ ਪਵੇ ਆਪਾਂ ਨੂੰ। ਇਹ ਤਾਂ ਬਹਿਣ ਸਾਰ ਸੌ ਜਾਂਦਾ ਗੱਡੀ 'ਚ, ਲੱਗ ਗਿਆ ਗੁਰ ਗੁਰ ਕਰਨ। ਨੀਂਦ ਵਾਲੀ ਆਉਂਦੀ ਤੈਨੂੰ ਹੈ?
ਇਹ ਰਾਤ ਨੂੰ ਲੇਟ ਸੌਂਦਾ,
ਪਤਾ ਨਹੀਂ
ਇਹ ਰਾਤ ਨੂੰ ਨਾ ਪੜਦਾ ਰਹਿੰਦਾ ਪੇਪਰਾਂ ਕਰਕੇ ਤੇ ਲੇਟ ਸੌਂਦਾ ਰਾਤ ਨੂੰ, ਫਿਰ ਉਹਨੂੰ ਦਿਨੇ ਨੀਂਦ ਤਾਂ ਆਉਂਦੀ ਹੈ। ਰਾਤ ਨੂੰ ਇਹ ਸੌਂਦਾ, ਰਾਤ ਨੂੰ ਨਹੀਂ ਸੌਂਦਾ ਹੈਗਾ ਕਿਉਂਕਿ ਰਾਤ ਨੂੰ ਫਿਰ ਇਹ ਪੜ੍ਹੀ ਜਾਂਦਾ। ਕਈ ਵਾਰ 1 ਵਜੇ, ਕਈ ਵਾਰ 2 ਵਜੇ, ਕਈ ਵਾਰ 3 ਵਜੇ ਪੈਂਦਾ ਜਾ ਕੇ ਸਵੇਰ ਨੂੰ ਇਹ। ਫਿਰ ਇਹ ਮਾੜਾ ਮੋਟਾ ਹੁਣ ਜਿਵੇਂ ਗੱਡੀ 'ਚ ਬੈਠਾ, ਹੁਣ ਇਹਨੂੰ ਆਇਆ ਵੀ ਟਾਈਮ ਹੈਗਾ ਮੇਰਾ ਵੇਸਟ ਹੋ ਰਿਹਾ, ਵੀ ਚਲੋ ਫਿਰ ਮੈਂ ਸੌਂ ਹੀ ਜਾਂਦਾ। ਗੁਰਮੇਹਰ ਨੂੰ ਗੁਰਮੇਹਰ ਝੁੱਟੀ ਲਾ ਲਈ, ਉੱਠ ਖੜਿਆ ਕਿ ਸੁੱਤਾ ਹੀ ਪਿਆ?
ਜਾਗਦਾ ਸੁੱਤਾ ਹੋਇਆ ਭੈਣ
ਕਹਿੰਦਾ ਮੈਂ ਪੇਟ ਪੂਜਾ ਕੀਤੀ ਹੋਈ ਹੈ, ਆਰਾਮ ਨਾਲ ਸੌ ਜਾਓ ਹੁਣ।
ਪੇਟ ਤੋਂ ਵੀ ਭੁੱਖ ਦਾ ਵੀ ਨੇੜੇ ਨੇੜੇ ਨੌ ਨਿਸ਼ਾਨ ਦੇਗਾ। ਕਹਿੰਦਾ ਹੁਣ
ਹਨਾ ਗੁਰਮੇਹਰ, ਘਰੇ ਜਾ ਕੇ ਕਹਿੰਦਾ ਤੂੰ ਫਿਰ ਪੜਨਾ।
ਭੁੱਖ ਦਾ ਵੀ ਨੌ ਨਿਸ਼ਾਨ ਦੀ ਨੀਂਦ ਵਧੀਆ ਹੋਣੀ ਹੈ। ਉਹਦਾ ਕਹਿੰਦਾ ਉਹ ਗੋਲ ਤੇ ਖਾਇਆ ਜਾ ਕੇ ਮੈਨੂੰ ਸਵਾ ਦਾ।
ਚਲੋ ਜੀ ਹੁਣ ਚੱਲ ਪਏ ਇੱਥੋਂ ਅਸੀਂ। ਇੱਥੇ ਨੇੜੇ ਹੀ ਆ, ਰਸਤੇ 'ਚ ਹੀ ਆਊਗਾ ਗੋਇੰਦਵਾਲ ਸਾਹਿਬ ਗੁਰਦੁਆਰਾ ਗੋਹਨਾ, ਤੇ ਉੱਥੇ ਦਰਸ਼ਨ ਕਰਕੇ ਫਿਰ ਚੱਲਾਂਗੇ ਕਪੂਰਥਲੇ ਨੂੰ। ਇੱਥੋਂ ਕਪੂਰਥਲਾ ਵੀ 48 ਕਿਲੋਮੀਟਰ ਹੀ ਆ, ਹਨਾ? ਗੋਇੰਦਵਾਲ ਸਾਹਿਬ ਕਿੰਨਾ ਇੱਥੋਂ? ਨੇੜੇ ਹੀ ਹੋਊਗਾ। ਤੇ ਦਰਸ਼ਨ ਕਰਕੇ, ਕਿਉਂਕਿ ਹੁਣ ਤਾਂ ਆਪਾਂ ਵਿੱਚ ਦੀ ਜਾਣਾ ਹੀ ਆ, ਹਨਾ, ਵੀ ਦਰਸ਼ਨ ਕਰਕੇ ਜਾਈਏ, ਕਿਉਂਕਿ ਮਿੱਥ ਕੇ ਤਾਂ ਨਹੀਂ ਆਇਆ ਜਾਂਦਾ।
ਪਰ ਟ੍ਰੈਫਿਕ ਬਹੁਤ ਜ਼ਿਆਦਾ।
ਹਾਂਜੀ।
ਕੋਈ ਵਿਚਾਰ ਪੇਸ਼ ਕਰਨਾ?
ਨਹੀਂ, ਕੋਈ ਵਿਚਾਰ ਨਹੀਂ ਹੈਗਾ ਫਿਲਹਾਲ ਤਾਂ, ਮੇਰਾ ਡਰਾਈਵਿੰਗ ਤੇ ਫੋਕਸ ਆ, ਗੱਡੀ ਚਲਾਉਣ ਦਾ।
ਓਕੇ।
ਜਿਵੇਂ ਜਾਂਦੇ ਹੋਏ ਵੀ ਆਇਆ ਸੀ, ਗੋਇੰਦਵਾਲ ਸਾਹਿਬ ਆਇਆ ਸੀਗਾ ਤੇ ਗੁਰਦੁਆਰਾ ਸਾਹਿਬ ਚੱਲੇ ਹੁਣ ਅਸੀਂ ਮੱਥਾ ਟੇਕਣ, ਤੇ ਮੁੜ ਕੇ ਅਸੀਂ ਅੰਦਰ ਮਾਰਕੀਟ ਚੱਲੇ ਹਾਂ। ਮਾਰਕੀਟ ਤੋਂ ਬਸ ਇੱਥੋਂ ਐ ਲਾ ਲਓ ਮੇਨ ਜਿਹੜੀ ਸੜਕ ਜਾਂਦੀ ਆ, ਇਹ ਤੋਂ ਅੱਧੇ ਕਿਲੋਮੀਟਰ ਦੀ ਵਾਟ ਤੇ ਹੀ ਹੋਣਾ ਸਾਹਮਣੇ। ਵੈਸੇ ਬਿਲਡਿੰਗ ਦਿਖਣ ਲੱਗੀ ਇਮਾਰਤ ਗੁਰਦੁਆਰਾ ਸਾਹਿਬ ਦੀ। ਬਾਕੀ ਪਹੁੰਚ ਕੇ ਦਰਸ਼ਨ ਕਰਾਉਣੇ ਹੈਗੇ। ਉਹ ਦੇਖੋ ਸਾਹਮਣੇ ਇਮਾਰਤ ਦਿਖ ਰਹੀ ਹੈ ਗੁਰਦੁਆਰਾ ਸਾਹਿਬ ਦੀ। ਭਾਂਡਾ ਲੈ ਲਓ। ਹਾਂਜੀ, ਪਹੁੰਚ ਗਏ, ਗੱਡੀ ਪਾਰਕ ਕਰਤੀ, ਜੋੜੇ ਅਸੀਂ ਗੱਡੀ 'ਚ ਲਾਤੇ। ਤੇ ਇੱਥੇ ਬਰਤਨ ਮਿਲਦੇ ਬਾਹਰ। ਬਲਜਿੰਦਰ ਕਹਿੰਦੀ ਬਰਤਨ ਲੈ ਦੇ, ਕਹਿੰਦੀ ਪਹਿਲਾਂ ਮੈਨੂੰ ਭਾਂਡੇ ਲੈਣੇ ਵਾ, ਮੱਥਾ ਟੇਕ ਆਈਏ ਪਹਿਲਾਂ ਹਨਾ। ਚਲੋ ਕਰੋ ਜੀ ਦਰਸ਼ਨ।
ਜਿਹੜੇ ਵੀ ਇੱਕ ਦਾਸ ਸੀ, ਸੇਵਕ ਸੀ ਮਹਾਰਾਜ ਦਾ, ਉਹਨੇ ਵੇਖ ਲਿਆ ਵੀ ਮੱਖਣ ਸ਼ਾਹ ਹੁਣੀ ਇੱਧਰ ਨੂੰ ਆ ਰਹੇ ਨੇ। ਉਸੇ ਸਮੇਂ ਦੌੜ ਕਰਕੇ।
ਹਾਂਜੀ, ਅੰਦਰ ਦਰਸ਼ਨ ਕਰ ਆਏ ਸੀਗੇ ਜੀ, ਮੱਥਾ ਟੇਕ ਆਏ ਸੀਗੇ ਤੇ ਬੌਲੀ ਸਾਹਿਬ ਵੀ ਜਾ ਕੇ ਥੱਲੇ ਦਰਸ਼ਨ ਕਰ ਆਏ। ਤੇ ਜਲ ਬਹੁਤ ਮਿੱਠਾ ਬੌਲੀ ਸਾਹਿਬ ਥੱਲੇ ਜਾ ਕੇ ਨਾ। ਤੇ ਸੰਗਤਾਂ ਸੇਵਾ ਕਰ ਰਹੀਆਂ ਨੇਗੀਆਂ, ਪੌੜੀਆਂ ਦੀ ਸਫਾਈ ਹੋ ਰਹੀ ਐ, ਐਨ ਤੌਲੀਏ ਨਾਲ ਪੂੰਝ ਰਹੇ ਨੇ ਵੀ ਸੰਗਤ ਡਿੱਗ ਨਾ ਜਾਵੇ ਆਉਣ ਜਾਣ ਵਾਲੀ। ਤੀਸਰੇ ਪਾਤਸ਼ਾਹ ਨੇ ਬਣਵਾਈ ਸੀਗੀ ਇਹ, ਉਸ ਟਾਈਮ ਪਾਣੀ ਦੀ ਲੋੜ ਹੋਊਗੀ ਜਿਵੇਂ ਉਸ ਹਿਸਾਬ ਨਾਲ। ਸਭ ਤੋਂ ਵਧੀਆ। ਹਾਂਜੀ, ਉੱਥੇ ਇੱਕ ਤਾਂ ਬੁੱਕਸ ਮਿਲਦੀਆਂ ਨੇ, ਪਿੰਗਲਵਾੜਾ ਸੁਸਾਇਟੀ ਵੱਲੋਂ ਹੁੰਦੀਆਂ ਨੇ। ਆਹ ਦੇਖੋ, ਕਿਤਾਬਾਂ ਲੈ ਲਈਆਂ ਤਿੰਨ, ਇੱਕ ਡੈਮੋਕ੍ਰੇਸੀ ਲੈ ਲਈ, ਇੱਕ ਜੰਤਰੀ ਲੈ ਲਈ ਤੇ ਇੱਕ ਮੰਤਰਾ ਫੋਰ ਸਕਸੈਸ ਹੋ ਗਈ। ਚੱਲ ਜਵਾਕ ਪੜ੍ਹ ਲੈਣਗੇ, ਠੀਕ ਆ। ਤੇ ਬਾਕੀ ਦਵਾਈ ਲੈ ਲਈ ਸੀਗੀ ਅੱਖ ਵਾਸਤੇ, ਮੈਂ ਲੈ ਲਈ ਸਿੱਖਾਂ ਵਾਸਤੇ ਦਵਾਈ ਇੱਕ। ਲੋੜ ਵਾਲਾ ਭਾਂਡਾ ਲਓ ਜਿਹਦੀ ਆਪਾਂ ਹਨਾ।
ਅੱਛਾ,
ਆਹ ਕੀ ਜੀ ਹੈ? ਜੱਗ ਆ।
ਇਹਦੀ ਲੋੜ ਨਹੀਂ ਹੈਗੀ, ਉਹਦਾ ਡਿਜ਼ਾਈਨ
ਜੱਗ ਕਿੰਨਾ ਸੋਹਣਾ, ਇਹ ਤਾਂ ਦੇਖ ਹੀ ਰਿਹਾ, ਇਹਦੀ ਵੀ ਲੋੜ ਨਹੀਂ ਕਿ ਜੱਗ ਦੀ ਤਾਂ ਆਪਾਂ ਨੂੰ ਲੋੜ ਹੀ ਨਹੀਂ ਇਹਦੇ ਨਾਲ ਹੀ। ਕਿ ਲੋੜ ਆ ਹੈ
ਇਹਦੀ ਲੋੜ ਆ।
ਇਹਦੀ? ਇਹ ਕੀ ਕੰਮ ਆਊਗਾ? ਇਹ ਕਿੰਨੀ ਕੁਆਂਟੀਟੀ? 1 ਲੀਟਰ?
ਹਾਂਜੀ।
ਵਾਲੇ ਭਾਂਡੇ ਨੇ। ਹਾਂ, ਜਿਵੇਂ ਥੋੜਾ ਵੱਡਾ ਲੈਣਾ, ਆਪਣੇ ਕੋਲ ਛੋਟੇ ਨੇ ਮਿਲਦਾ ਸਾਰੇ। ਹਾਂ, ਕਿ ਹੈਗਾ ਵੱਡਾ?
ਆਹ ਯਾ ਸਬਜ਼ੀ ਪਾਉਣ ਨੂੰ।
ਹਾਂ, ਇਹ ਤਾਂ ਹੋਰ ਦੂਜੇ ਭਾਂਡੇ ਨੇ, ਚਾਹ ਬਣਾਉਣ ਵਾਸਤੇ ਤਾਂ ਆਹੀ ਨੇ ਭਾਂਡੇ ਵੱਡੇ, ਜਾਂ ਛੋਟੇ ਵੀ ਹੋਣਗੇ। ਇਹ ਤਾਂ ਛੋਟਾ ਹੈਗਾ ਥੋੜਾ।
ਹਾਂਜੀ।
ਦਿਖਾਓ ਤਾਂ ਕਿਹੜਾ ਚਾਹੀਦਾ ਆਪਾਂ ਨੂੰ ਚਾਹ ਵਾਸਤੇ। ਇਹ ਤਾਂ ਥੋੜਾ ਛੋਟਾ ਦਿਖਾਇਓ। ਇਹ ਹੈਗਾ ਤਾਂ ਇਹ ਸਟੀਲ ਹੀ ਹੈ ਨਾ, ਐਲੂਮੀਨੀਅਮ ਤਾਂ ਨਹੀਂ ਹੈਗਾ?
ਸਟੀਲ।
ਡੰਡੀ ਕਿਹੜੇ ਰੰਗ ਦੀ ਲੈ? ਕਾਲੇ ਰੰਗ ਹੈ ਨੀ, ਕਾਲੀ ਡੰਡੀ?
ਕਾਲੀ ਫਿਰ ਆਹ ਮਿਲ ਜੂ।
ਇੰਨਾ ਕੁ ਤਾਂ ਹੈਗਾ ਯਾਰ, ਇੱਕ ਉਹ ਅੱਗੇ ਆ ਦੇਖੋ।
ਹਾਂਜੀ, ਕੋ ਸਹੀ।
ਹੈ ਅੱਗੇ ਵਾਲਾ ਇੱਕ।
ਉਹ ਦਿਖਾ ਦਿਓ ਫਿਰ।
ਉਹ ਉੱਚੇ ਨੇ ਮਾ ਥੋੜੇ ਕੋਈ ਨਹੀਂ, ਦਿਖਾ ਦੋ।
ਹੈ ਜ਼ਿਆਦਾ ਨਹੀਂ ਹੁੰਦੇ, ਇਹ ਖੁੱਲੇ ਕਰਕੇ ਲੱਗਦਾ ਇੰਨਾ ਹੀ ਉੱਚਾ ਹੋਣਾ। ਉਹ ਵੀ ਦੇਖੀ, ਇਹ ਉਨਾ ਹੀ ਉੱਚਾ ਹੋਣਾ, ਉਹ ਛੋਟੇ ਕਰਕੇ ਉੱਚੇ ਵੱਧ ਲੱਗਦੇ ਆ। ਉਨਾ ਹੀ ਆ ਤਕਰੀਬਨ, ਥੋੜਾ ਹੀ ਫਰਕ ਹੁੰਦਾ। ਤੇ ਨਹੀਂ ਫੜ ਲਾ, ਦੇਖੋ
ਆਹ ਲੈ ਲਓ।
ਹੈ ਮਿਲੀ ਇਹ ਠੀਕ ਹੈ। ਚਲੋ ਹੋਰ ਕੀ ਲੈਣਾ?
ਆਹ ਲੈ ਲਓ। 260 ਰੇਟ ਬਹੁਤ।
ਕੱਪ ਤਾਂ ਨੀ ਲੈਣੇ ਆ ਪਾਣੀ ਪੀਣ ਨੂੰ?
ਲੈ ਲਓ, ਕਹਿੰਦਾ ਲੈ ਲਓ, ਲੈ ਲਓ। ਇਹ ਮਹਿੰਗੇ ਲਾਉਂਦੇ ਆ।
ਲੈਣਾ ਵਾ ਲੈਣੇ ਕੱਪ ਵੱਡੇ ਪਾਣੀ ਪੀਣ ਨੂੰ ਖੁੱਲੇ
ਹਰੇਕ ਚੀਜ਼ ਮਹਿੰਗੀ ਲਾਉਂਦੇ ਆ।
ਨਹੀਂ ਨਹੀਂ,
ਹੈ, ਨਾਲੇ ਵੱਡਿਆਂ ਨੂੰ ਪੈਣੇ ਹੋਣੇ ਗਲਾਸਾਂ ਨੂੰ। ਪਰ ਰੇਟ ਬਹੁਤ ਲਾਈ ਜਾਂਦੇ ਨੇ ਇਹ, ਉਹ ਗੱਲ ਤਾਂ ਇਹ ਹੈ ਨਾ।
ਹਾਂ, ਰੇਟ ਬਹੁਤ
120 ਦਾ।
ਆਹ ਦੇਖੋ, ਹਲਕਾ ਹੀ ਹੈ, ਕੋਈ ਜ਼ਿਆਦਾ ਭਾਰੀ ਨਹੀਂ।
120 ਦਾ।
ਇਹਨੇ 120 ਦਾ ਪਤਾ ਵੀ 100 ਦੇਣਗੇ ਹੁਣ ਇਹ। ਹੈਂ, ਇਹ ਜਿਹੇ ਤਾਂ ਹੈਗੇ ਯਾਰ ਹਨਾ, ਇਹ ਜਿਹੇ ਤਾਂ ਹੈਗੇ ਆ, ਇਹ ਜਿਹੇ ਹੈਗੇ ਸਾਡੇ ਕੋਲ।
ਇਹ ਠੀਕ ਆ।
ਆਹੀ ਆਹੀ ਸੇਮ ਆਹੀ ਆਹੀ ਆਹੀ।
ਆਹ ਦੇਖੋ।
ਇਹ ਕਿੰਨੇ ਦਾ?
130।
ਨਹੀਂ, ਇਹਦਾ ਹਾਂ ਠੀਕ ਨੇ, ਠੀਕ।
ਉਹ ਠੀਕ ਨਹੀਂ ਹੁੰਦੀ।
ਪਾਣੀ ਡੁੱਲ ਜਾਂਦਾ।
ਇਹ ਪਿੱਛੇ ਆ ਵੀ ਗੱਲ
ਦੇਖੋ ਫਿਰ ਲੈਣੀ ਆ ਤਾਂ ਦੇਖੋ।
ਲੈ ਲਓ, ਆਹ ਵਾਲੇ ਕੱਪ ਲੈ ਲਓ। ਸਾਡੇ ਉਹ ਬਾਲੇ ਪੁਰਾਣੇ ਹੋ ਗਏ, ਹੁਣ ਅਪਗ੍ਰੇਡ ਕਰਨੇ ਪੈਣੇ ਨੇ।
ਨਹੀਂ, ਪਾਣੀ ਭਰ ਕੇ ਲਵਾਂਗੇ।
ਤੁਸੀਂ ਵੀ ਅਪਗ੍ਰੇਡ ਹੋ ਜਾਓ ਮਾੜੇ ਮੋਟੇ, ਆਪ ਤਾਂ ਹੁੰਦੇ ਨਹੀਂ। ਆ ਤਾਂ ਯਾਰ ਦੋ ਦੇ ਦੇ। ਹੋਰ ਹੈਗਾ ਇਹ?
ਹਾਂਜੀ ਜੀ। ਮਣੀ ਓਏ, ਆ ਲੀਕਾਂ ਲੱਗ ਉੱਥੇ।
ਚਾਬੀ ਕਿਹਦੇ ਕੋਲ ਆ ਗੱਡੀ ਦੀ?
ਤੁਹਾਡੇ ਕੋਲ ਹੀ ਆ।
ਮੇਰੇ ਕੋਲ ਆ।
ਘਰੇ ਪਹੁੰਚ ਗਏ 5:30 ਵਜੇ ਘਰੇ ਪਹੁੰਚ ਗਏ। ਮਹਾਵੀਰ ਨੂੰ ਟਿਊਸ਼ਨ ਜਾਣ ਦੀ ਬਹੁਤ ਕਾਹਲੀ ਸੀ, ਹੈ ਨਾ ਮਹਾਵੀਰ? ਮਹਾਵੀਰ ਕਹਿੰਦਾ ਮੈਂ ਟਿਊਸ਼ਨ ਜਾਣਾ ਤੇ।
ਹੁਣ ਗ੍ਰੀਨ ਟੀ ਪਿਆ ਦੇ ਯਾਰ ਮੈਨੂੰ ਹੈ।